ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਭਾਰਤੀ ਹਾਕੀ ਖਿਡਾਰੀ ਜਿਹੜੇ ਨੇ ਉਹ ਇਸ ਵਕਤ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਰਹੇ ਨੇ। ਭਾਰਤੀ ਹਾਕੀ ਵੱਲੋਂ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਜਿੱਤਿਆ ਗਿਆ, ਸਵਾਗਤ ਕਰਨ ਵਾਸਤੇ ਵੱਡੀ ਪੱਧਰ ਤੇ ਰਾਜਨੀਤਿਕ ਤੇ ਹੋਰ ਲੋਕ ਜਿਹੜੇ ਪਹੁੰਚੇ ਨੇ। ਸਾਡੇ ਨਾਲ ਪਰਗਟ ਸਿੰਘ ਮੌਜੂਦ ਨੇ, ਜਿਹੜੇ ਹਾਕੀ ਦੇ ਸਾਬਕਾ ਖਿਡਾਰੀ ਰਹੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਭਾਰਤੀ ਹਾਕੀ ਟੀਮ ਜਿਹੜੀ ਹੈ ਬ੍ਰੌਂਜ਼ ਮੈਡਲ ਜਿੱਤ ਕੇ ਪਹੁੰਚ ਰਹੀ ਹੈ, ਕਿਵੇਂ ਦੇ?
ਦੇਖੋ, ਇਦੋਂ ਵਧੀਆ ਖੁਸ਼ੀ ਦੀ ਗੱਲ ਹੋਰ ਨਹੀਂ ਹੋ ਸਕਦੀ। ਇਹ ਠੀਕ ਆ ਵੀ ਤੁਸੀਂ ਅਗਲਾ ਕੁਐਸਚਨ ਪੁੱਛਣਾ ਵੀ ਅਸੀਂ ਗੋਲਡ ਮੈਡਲ ਕਿਉਂ ਨਹੀਂ ਜਿੱਤੇ। ਸਾਡੀ ਆਸ ਤਾਂ ਸੀ ਵੀ ਇਹ ਮੈਡਲ ਦਾ ਰੰਗ ਬਦਲੇ, ਪਰ ਮੈਨੂੰ ਲੱਗਦਾ ਕਿ ਕੋਈ ਜਿਹੜੀਆਂ ਚਾਰ ਟੀਮਾਂ ਹੁੰਦੀਆਂ ਸੈਮੀਫਾਈਨਲਿਸਟ, ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ। ਸੋ ਉਹ ਜਿਹੜਾ ਬਹੁਤ ਫਾਈਨਰ ਪੁਆਇੰਟਸ ਹੈਗੇ ਆ, ਉਹਦੇ ਤੇ ਸਾਨੂੰ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ ਤਾਂ ਕਿ ਅਗਲੇ ਸਮੇਂ ਦੇ ਵਿੱਚ ਅਸੀਂ ਹੋਰ ਬਿਹਤਰ ਪਰਫਾਰਮੈਂਸ ਜਿਹੜੀ ਉਹ ਕਰ ਸਕੀਏ।
ਹਾਂਜੀ ਸਰ, ਇਹ ਵੇਖਿਆ ਜਾਵੇ ਤਾਂ ਭਾਰਤੀ ਸਰਹੱਦ ਦੇ ਉੱਪਰ ਯੁਗਰਾਜ ਸਿੰਘ ਨਾਮ ਦਾ ਖਿਡਾਰੀ ਹੈ, ਜਿਸ ਨੇ ਬਚਪਨ ਦੇ ਵਿੱਚ ਹਾਕੀ ਖੇਡਣ ਵਾਸਤੇ ਰੇਟਡ ਸੈਰਾਮਨੀ ਦੇ ਝੰਡੇ ਵਿੱਚ ਪਾਣੀ ਦੀਆਂ ਬੋਤਲਾਂ ਵੇਚੀਆਂ, ਫੈਸਿਲਿਟੀਆਂ ਉਹਨੂੰ ਪ੍ਰੋਪਰ ਨਹੀਂ ਮਿਲਿਆ, ਪਰ ਅੱਜ ਵੀ ਓਲੰਪਿਕ ਖੇਡਿਆ। ਕਿਵੇਂ ਦੇਖਦੇ ਹੋ ਸਰਕਾਰਾਂ ਦੀ ਕਾਰਗੁਜ਼ਾਰੀ ਨੂੰ?
ਨਹੀਂ, ਦੇਖੋ, ਸਾਡੇ ਥੱਲੜੇ ਲੈਵਲ ਤੇ ਕੋਈ ਬਹੁਤ ਚੰਗਾ ਪ੍ਰਬੰਧ ਨਹੀਂ ਹੈਗੇ, ਸਾਨੂੰ ਉਹਦੇ ਤੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ। ਇੱਥੋਂ ਤੁਸੀਂ ਜੱਜਮੈਂਟ ਲਾ ਸਕਦੇ ਆ ਵੀ 140 ਕਰੋੜ ਦਾ ਦੇਸ਼ ਹੋਵੇ ਤਾਂ 110 ਪਲੇਅਰਾਂ ਦੀ ਪਾਰਟੀਸਪੇਸ਼ਨ ਹੋਵੇ, ਇਹਦਾ ਮਤਲਬ ਆਲਮੋਸਟ 1.5 ਕਰੋੜ ਲੋਕਾਂ ਪਿੱਛੇ ਇੱਕ ਪਲੇਅਰ। ਸੋ ਉਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਸਾਡੀ ਦੇਸ਼ ਦੀ ਜਾਂ ਸਾਡੇ ਸਿਸਟਮ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਬਿਹਤਰ ਨਹੀਂ ਹੈਗੀ, ਉਹਦੇ ਤੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ।
ਖਿਡਾਰੀਆਂ ਦੇ ਮਾਪਿਆਂ ਦੀ ਥੋੜ੍ਹੀ ਨਾਰਾਜ਼ਗੀ ਹੈ ਕਿ ਦੂਜੀਆਂ ਸਟੇਟਸ ਦੇ ਵਿੱਚ ਖਿਡਾਰੀਆਂ ਨੂੰ ਜਿਹੜਾ ਸਨਮਾਨ ਜ਼ਿਆਦਾ ਮਿਲ ਰਿਹਾ, 2-2 ਕਰੋੜ ਰੁਪਏ ਹਰਿਆਣਾ ਸਰਕਾਰ ਦੇ ਰਹੀ, ਪੰਜਾਬ ਸਰਕਾਰ ਵੱਲੋਂ 1 ਕਰੋੜ।
ਅਸੀਂ ਇਹ ਵੀ ਕਵਾਂਗੇ ਵੀ ਹਾਂ ਵੀ ਇਹਨਾਂ ਨੂੰ ਵੀ ਉਨਾ ਹੀ ਮਾਨ ਸਨਮਾਨ ਮਿਲਣਾ ਚਾਹੀਦਾ, ਲੇਕਿਨ ਕਈ ਵਾਰੀ ਕੀ ਹੁੰਦਾ, ਦੇਖੋ, ਜੇ ਘਰ ਕਿਤੇ ਮਾੜਾ ਮੋਟਾ ਕਮਜ਼ੋਰੀ ਰਹਿ ਜਾਵੇ ਤੇ ਫਿਰ ਮਾਂ ਪਿਓ ਛੱਡ ਕੇ ਨਹੀਂ ਚਲੇ ਜਾਈਦੇ ਹੁੰਦੇ, ਐਵੇਂ ਬਹੁਤਿਆਂ ਦੂਸਰਿਆਂ ਨੂੰ ਵੀ ਨਹੀਂ ਇੱਦਾਂ ਕਰੀ ਜਾਈਦਾ ਵੀ ਹਾਂ ਵੀ ਹਰਿਆਣਾ ਬਹੁਤ ਚੰਗਾ ਆ ਤੇ ਪੰਜਾਬ ਚੰਗਾ ਨਹੀਂ ਹੈ। ਸਾਨੂੰ ਇਹ ਗਰਵ ਹੋਣਾ ਚਾਹੀਦਾ ਵੀ ਅਸੀਂ ਪੰਜਾਬੀ ਆ ਤੇ ਪੰਜਾਬ, ਹਾਂ ਇੱਥੇ ਹੋਰ ਸਟਰਗਲ ਕਰਾਂਗੇ, ਕੋਈ ਪ੍ਰੋਬਲਮ ਨਹੀਂ, ਪਰ ਆਪਾਂ ਕਹੀਏ ਵੀ ਹਰਿਆਣਾ ਇੱਦਾਂ ਕਰਦਾ ਤੇ ਅਸੀਂ ਇੱਦਾਂ ਨਹੀਂ ਕਰਦੇ, ਸੋ ਇਹ ਮੈਂ ਇਸ ਗੱਲ ਨਾਲ ਬਹੁਤਾ ਸਹਿਮਤ ਨਹੀਂ ਹੈਗਾ।
ਪੰਜਾਬ ਦੇ ਮੁੰਡਿਆਂ ਨੂੰ ਕਿਹਾ ਜਾਂਦਾ ਕਿ ਨਸ਼ੇੜੀ ਨੇ, ਪਰ 10 ਪਲੇਅਰ ਖੇਡੇ ਨੇ ਓਲੰਪਿਕ ਫਾਈਨਲ ਦੇ ਵਿੱਚ।
ਦੇਖੋ, ਪੰਜਾਬੀ ਹਰ ਕੰਮ ਦੇ ਵਿੱਚ ਹੀ ਕਿਤੇ ਨਾ ਕਿਤੇ ਅਗਰੈਸਿਵ ਹੈ ਔਰ ਉਸ ਐਗਰੈਸ਼ਨ ਦੇ ਵਿੱਚੋਂ ਹੀ ਕਿਤੇ ਨਾ ਕਿਤੇ ਇਹ ਜਿਹੜੀ ਨਸ਼ਿਆਂ ਦੀ ਲਤ ਹੈ ਉਹ ਵੀ ਨਿਕਲਦੀ ਆ। ਔਰ ਅਸੀਂ ਜਿੰਨਾ ਸਪੋਰਟਸ ਦਾ ਕਲਚਰ ਵਧਾ ਲਾਂਗੇ, ਓਨਾ ਸ਼ਾਇਦ ਅਸੀਂ ਬਿਹਤਰ ਜਿਹੜਾ ਆ ਪੰਜਾਬ ਦੇ ਯੂਥ ਦਾ ਅੱਗੇ ਆਉਣਾ ਜਿਹੜਾ ਉਹ ਦੇਖ ਸਕਦੇ।
ਲਾਸਟ ਸਵਾਲ ਹੈ ਸਰ, ਹੁਣ ਜਿਵੇਂ ਪੰਜਾਬ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਹੜੀਆਂ ਕਮੀਆਂ ਨੇ ਜਿਹੜੇ ਪ੍ਰੋਪਰ ਪਲੇਅਰ ਜਿਹੜੇ ਆ ਤਿਆਰ ਨਹੀਂ ਹੋ ਰਹੇ? ਕਿਉਂਕਿ
ਦੇਖੋ, ਸਾਡਾ ਸਕੂਲ ਐਜੂਕੇਸ਼ਨ, ਸਾਡਾ ਹਾਇਰ ਸੈਕੰਡਰੀ ਐਜੂਕੇਸ਼ਨ, ਸਾਡਾ ਕਾਲਜ ਐਜੂਕੇਸ਼ਨ, ਕਿਉਂਕਿ ਅਲਟੀਮੇਟਲੀ ਬੱਚੇ ਨੇ ਇਸ ਪੜਾਅ ਦੇ ਵਿੱਚੋਂ ਨਿਕਲਣਾ ਹੁੰਦਾ। ਜੇ ਅਸੀਂ ਉਹਨੂੰ ਕਲੱਬ ਕਰਕੇ ਉਹਦੇ ਵਿੱਚੋਂ ਅਸੀਂ ਬਿਹਤਰ ਕੰਮ ਕਰ ਲਈਏ ਤਾਂ ਸਾਡੇ ਰਿਜ਼ਲਟ ਜਿਹੜੇ ਆ ਇਹ ਸਿਰਫ ਓਲੰਪੀਅਨ ਬਣਨ ਦੀ ਗੱਲ ਨਹੀਂ ਹੈ ਜਾਂ ਮੈਡਲ ਲੈਣ ਦੀ ਗੱਲ ਨਹੀਂ ਹੈ, ਸਾਡੀ ਨੇਸ਼ਨ ਵੀ ਹੈਲਦੀ ਹੋਣੀ ਚਾਹੀਦੀ ਆ, ਸਾਡੀ ਨੇਸ਼ਨ ਜਿਹੜੀ ਆ ਉਹ ਖੁਸ਼ਹਾਲ ਹੋਣੀ ਚਾਹੀਦੀ ਆ। ਜਿਹੜੇ ਯੰਗਸਟਰਸ ਆ, ਉਹ ਇਨਸਟੈਡ ਕਿ ਉਹ ਕਿਸੇ ਹੋਰ ਪਾਸੇ ਵੱਲ ਨੂੰ ਤੁਰਨ, ਉਹ ਚੰਗੀ ਸਿਹਤ ਵੱਲ ਨੂੰ ਤੁਰਨਗੇ ਤਾਂ ਅਸੀਂ ਤਾਂ ਹੀ ਪੰਜਾਬੀ ਜਿਹੜਾ ਆ, ਕਿਉਂਕਿ ਪੰਜਾਬੀ ਹਮੇਸ਼ਾ ਚੰਗੀ ਸਿਹਤ ਨਾਲ ਜਾਣਿਆ ਜਾਂਦਾ ਤੇ ਕਿਤੇ ਨਾ ਕਿਤੇ ਸਾਡੇ ਤੇ ਉਹ ਬਲੌਕ ਜਿਹੜਾ ਲੱਗਿਆ ਹੋਇਆ, ਸਾਨੂੰ ਉਹ ਧੋਣ ਦੀ ਜ਼ਰੂਰਤ ਹੈਗੀ।
ਬਿਲਕੁਲ ਜੀ, ਇਹ ਸਨ ਜਿਹੜੇ ਨੇ ਪਰਗਟ ਸਿੰਘ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਇਸ ਵਕਤ ਭਾਰਤੀ ਹਾਕੀ ਖਿਡਾਰੀ ਜਿਹੜੇ ਨੇ ਓਲੰਪਿਕ ਜਿੱਤ ਕੇ ਆਏ, ਓਲੰਪਿਕ ਦੇ ਵਿੱਚੋਂ ਬ੍ਰਾਊਨਜ਼ ਮੈਡਲ ਜਿੱਤ ਕੇ ਆਏ ਨੇ, ਬੜੇ ਮਾਣ ਦੀ ਗੱਲ ਆ ਔਰ ਅਗਲੀ ਵਾਰ ਜਿਹੜੇ ਗੋਲਡ ਮੈਡਲ ਜਿੱਤ ਕੇ ਆਉਣਗੇ। ਜੋ ਸਰਕਾਰ ਵੱਲੋਂ ਫੈਸਿਲਿਟੀਆਂ ਦੀ ਗੱਲ ਕੀਤੀ, ਉਹਨਾਂ ਕਿਹਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਸਟੇਟ ਦੀ ਬਰਾਬਰੀ ਜਿਹੜੀ ਉਹ ਕੀਤੀ ਜਾਵੇ। ਕਿਸੇ ਵੇਲੇ ਜੇਕਰ ਮਾਂ ਪਿਓ ਥੋੜਾ ਕਮਜ਼ੋਰ ਹੋਵੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਉਸ ਤੋਂ ਜਿਹੜਾ ਉਹ ਕਿਨਾਰਾ ਕਰਦੇ। ਬਹੁਤ ਵਧੀਆ ਗੱਲ ਕੀਤੀ ਆ ਔਰ ਅਗਲੀ ਵਾਰ ਉਮੀਦ ਜਤਾਈ ਹੈ ਕਿ ਭਾਰਤੀ ਹਾਕੀ ਖਿਡਾਰੀ ਜਿਹੜੇ ਨੇ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਉਣਗੇ। ਸਰਵਣ ਸਿੰਘ ਰੰਧਾਵਾ, Spokesman ਟੀਵੀ ਲਈ, ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਅੰਮ੍ਰਿਤਸਰ ਸਾਹਿਬ।